ਮੈਂ ਇਹ ਕਿਤਾਬ ਪੜ੍ਹਨੀ ਹੈ। ਜੇ ਇਹ ਸੈਂਟੈਂਸ ਨੂੰ ਅੰਗਰੇਜ਼ੀ 'ਚ ਆਪਾਂ ਦੋ ਤਰੀਕੇ ਨਾਲ ਟਰਾਂਸਲੇਟ ਕਰੀਏ, "I will read this book" ਜਾਂ "I have to read this book", ਤਾਂ ਦੋਵਾਂ 'ਚੋਂ ਸਹੀ ਕਿਹੜਾ? ਐਕਚੁਅਲੀ ਦੋਵੇਂ ਹੀ ਗਲਤ ਆ। ਦੋਵੇਂ ਕਿਉਂ ਆ? ਕਿਉਂਕਿ ਇਹ ਸੈਂਟੈਂਸ ਕਿਸੇ ਤੀਸਰੇ ਤਰੀਕੇ ਨਾਲ ਬਣਨਾ। ਹੁਣ ਉਹ ਤੀਸਰਾ ਤਰੀਕਾ ਹੈ ਕਿਹੜਾ? ਇਹ ਸਮਝਣ ਵਾਸਤੇ, ਸਿੱਖਣ ਵਾਸਤੇ ਕਲਾਸ ਨੂੰ ਪੂਰਾ ਦੇਖਿਓ। ਤਾਂ ਸਭ ਤੋਂ ਪਹਿਲਾਂ ਤਾਂ ਇਹ ਦੇਖੋ ਕਿ ਇਹ ਸੈਂਟੈਂਸ ਬਣਨਾ ਕਿਵੇਂ ਆ, ਠੀਕ ਹੈ? ਇਹ ਬਣਨਾ ਇਸ ਤਰ੍ਹਾਂ, "I am to read this book." ਤਾਂ ਆਹ ਉਹ ਤੀਸਰਾ ਤਰੀਕਾ ਜਿਹੜੇ ਤਰੀਕੇ ਨਾਲ ਸੈਂਟੈਂਸ ਬਣਨਾ ਸੀ। ਹੁਣ ਇਹਦੇ 'ਚ ਬੇਸਿਕਲੀ ਸਟਰਕਚਰ ਕੀ ਲੱਗਿਆ ਹੋਇਆ? ਇਹਦੇ 'ਚ ਸਟਰਕਚਰ ਲੱਗਿਆ ਹੋਇਆ, ਠੀਕ ਹੈ, ਸਬਜੈਕਟ, ਠੀਕ ਹੈ। ਸਭ ਤੋਂ ਪਹਿਲਾਂ ਆਉਂਦਾ ਇਹਦੇ 'ਚ ਸਬਜੈਕਟ, ਫੇਰ ਆਉਂਦਾ is, am, are, is, am, are, ਫੇਰ ਆਉਂਦਾ ਪਲੱਸ ਟੂ, ਫੇਰ ਆਉਂਦੀ ਆ ਵਰਬ ਦੀ ਫਰਸਟ ਫਾਰਮ, ਠੀਕ ਹੈ। ਫਿਰ ਵਰਬ ਦੀ ਫਰਸਟ ਫਾਰਮ, ਫੇਰ ਮੰਨ ਕੇ ਚੱਲੋ ਆਬਜੈਕਟ ਹੈ। ਤਾਂ ਆਹ ਇਹਦਾ ਸਟਰਕਚਰ ਹੈ, ਠੀਕ ਹੈ, is, am, are, to, verb the first form, ਆਹ ਸਟਰਕਚਰ ਆ। ਹੁਣ ਇਹ ਸਟਰਕਚਰ ਲੱਗਣਾ ਕਦੋਂ ਆ? ਇਹ ਸਟਰਕਚਰ ਉਦੋਂ ਲੱਗਣਾ ਹੁੰਦਾ ਜਦੋਂ ਆਪਾਂ ਦੱਸਣਾ ਹੋਵੇ ਕਿ ਕੰਮ ਹਜੇ ਜਿਹੜਾ ਹਜੇ ਹੋਇਆ ਨਹੀਂ, ਪਰ ਹੋਣ ਵਾਲਾ ਜਾਂ ਹੋਊਗਾ, ਠੀਕ ਹੈ, ਜਾਂ ਕਰਨਾ ਹੈ ਆਪਾਂ, ਠੀਕ ਹੈ। ਜਿਵੇਂ ਇਹਦੇ 'ਚ ਆਪਾਂ ਕਹਿ ਰਹੇ ਹਾਂ ਕਿ ਮੈਂ ਇਹ ਕਿਤਾਬ ਪੜ੍ਹਨੀ ਆ, ਇਹਦਾ ਮਤਲਬ ਇਹ ਆ ਕਿ ਤੁਸੀਂ ਹਜੇ ਕਿਤਾਬ ਪੜ੍ਹੀ ਨਹੀਂ, ਪਰ ਤੁਹਾਡੀ ਪਲੈਨਿੰਗ ਹੈ, ਤੁਸੀਂ ਤੈਅ ਕੀਤਾ ਹੋਇਆ ਕਿ ਇਹ ਕਿਤਾਬ ਤੁਸੀਂ ਅੱਗੇ ਚੱਲ ਕੇ ਪੜ੍ਹਨੀ ਆ ਥੋੜ੍ਹੇ ਦਿਨਾਂ ਤੱਕ, ਜਾਂ ਕੋਈ ਇੱਕ ਟਾਈਮ ਤੈਅ ਕੀਤਾ ਹੋਇਆ ਕਿ ਇਹ ਕਿਤਾਬ ਪੜ੍ਹਨੀ ਜ਼ਰੂਰ ਆ, ਤੁਸੀਂ ਤੈਅ ਕੀਤਾ ਹੋਇਆ, ਠੀਕ ਹੈ। ਜਦੋਂ ਤੁਸੀਂ ਕੋਈ ਕੰਮ ਹਜੇ ਕੀਤਾ ਨਾ ਹੋਵੇ, ਪਰ ਉਹਨੂੰ ਤੈਅ ਕੀਤਾ ਹੋਵੇ ਕਿ ਇਹ ਕਰਨਾ ਜ਼ਰੂਰ ਅੱਗੇ ਚੱਲ ਕੇ, ਤਾਂ ਉਦੋਂ ਆਪਾਂ is, am, are, to, verb the first form, ਇਹ ਵਾਲਾ ਸਟਰਕਚਰ ਯੂਜ਼ ਕਰਦੇ ਹਾਂ, ਠੀਕ ਹੈ। ਜਿਵੇਂ ਐਗਜ਼ਾਮਪਲ ਵਾਸਤੇ ਇੱਕ ਦੋ ਸੈਂਟੈਂਸ ਹੋਰ ਦੇਖੋ। ਜਿਵੇਂ ਆਪਾਂ ਸੈਂਟੈਂਸ ਕਹਿਣਾ ਹੋਵੇ ਕਿ Ram is to start a new business, Ram is to start a new business, ਠੀਕ ਹੈ, ਕਿ ਰਾਮ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ, ਠੀਕ ਹੈ। ਇਹਦੇ 'ਚ ਇਹ ਆ ਕਿ ਉਹਨੇ ਹਜੇ ਬਿਜ਼ਨਸ ਸ਼ੁਰੂ ਕੀਤਾ ਨਹੀਂ, ਪਰ ਉਹਨੇ ਡਿਸਾਈਡ ਕੀਤਾ ਹੋਇਆ, ਪਲਾਨ ਕੀਤਾ ਹੋਇਆ ਕਿ ਉਹਨੇ ਅੱਗੇ ਚੱਲ ਕੇ ਫਿਊਚਰ ਦੇ ਵਿੱਚ ਜਿਹੜਾ ਹੈ ਬਿਜ਼ਨਸ ਜਿਹੜਾ ਹੈ, ਨਵਾਂ ਬਿਜ਼ਨਸ ਸ਼ੁਰੂ ਜ਼ਰੂਰ ਕਰਨਾ, ਠੀਕ ਹੈ, ਕਰਨਾ ਗਾ, ਠੀਕ ਹੈ। Ram is to start a new business. ਹੁਣ ਇੱਥੇ ਇਜ਼ ਲੱਗਿਆ, ਠੀਕ ਹੈ। ਇਜ਼ ਕਿਉਂ ਆ? ਓਬਵੀਅਸ ਜਿਹੀ ਗੱਲ ਆ, ਹੀ, ਸ਼ੀ, ਇਟ ਜਦੋਂ ਸਬਜੈਕਟ ਹੁੰਦੇ ਆ, ਉਦੋਂ ਇਜ਼ ਲੱਗਦਾ। ਐਮ ਦੇ ਨਾਲ ਹਮੇਸ਼ਾ ਜਿਹੜਾ ਹੈ ਆਈ ਹੀ ਹੁੰਦਾ ਸਬਜੈਕਟ ਜਿਹੜਾ, ਠੀਕ ਹੈ। ਹੁਣ ਇੱਕ ਹੋਰ ਸੈਂਟੈਂਸ ਦੇਖੋ, ਜਿਵੇਂ ਕਹਿਣਾ ਹੋਵੇ ਕਿ ਅਸੀਂ ਨਵੀਂ ਕਾਰ ਖਰੀਦਣੀ ਆ, ਠੀਕ ਹੈ, ਅਸੀਂ ਨਵੀਂ ਕਾਰ ਖਰੀਦਣੀ ਆ, We are to buy a new car. We are to buy a new car. ਠੀਕ ਹੈ, ਇਹਦੇ 'ਚ ਇਹ ਆ ਕਿ ਤੁਸੀਂ ਹਜੇ ਨਵੀਂ ਕਾਰ ਖਰੀਦੀ ਨਹੀਂ, ਪਰ ਤੁਸੀਂ ਤੈਅ ਕੀਤਾ ਹੋਇਆ, ਪਲਾਨ ਕੀਤਾ ਹੋਇਆ ਕਿ ਨਵੀਂ ਕਾਰ ਖਰੀਦਣੀ ਆ, ਅੱਗੇ ਚੱਲ ਕੇ ਤੁਸੀਂ ਖਰੀਦੋਗੇ, ਠੀਕ ਹੈ। ਤੁਸੀਂ ਕੋਈ ਕੰਮ ਜਿਹੜਾ ਹੈ ਪਹਿਲਾਂ ਹੀ ਡਿਸਾਈਡ ਕੀਤਾ ਹੋਇਆ ਕਿ ਇਹ ਕੰਮ ਕਰਨਾ ਕਰਨਾ, ਠੀਕ। ਤਾਂ is, am, are ਜਿਹੜਾ ਹੈ, ਇਹ ਸਟਰਕਚਰ ਜਿਹੜਾ ਹੈ, ਇਹ ਬੇਸ਼ੱਕ ਦੇਖਣ ਨੂੰ, ਲਿਖਣ ਨੂੰ ਜਿਹੜਾ ਹੈ ਪ੍ਰੈਜ਼ੈਂਟ ਦੇ ਵਿੱਚ ਲਿਖਿਆ ਜਾਂਦਾ, ਪਰ ਇਹ ਫਿਊਚਰ ਵਾਸਤੇ ਯੂਜ਼ ਹੁੰਦਾ, ਠੀਕ ਹੈ। ਇਹਦੇ 'ਚ ਤੁਸੀਂ ਗੱਲ ਫਿਊਚਰ ਦੀ ਕਰਨੀ ਆ। ਮੈਂ ਇਹ ਕਿਤਾਬ ਪੜ੍ਹਨੀ ਹੈ, ਹੁਣ ਨਹੀਂ ਪੜ੍ਹ ਰਹੇ, ਅੱਗੇ ਚੱਲ ਕੇ ਪੜ੍ਹੋਗੇ ਫਿਊਚਰ 'ਚ, ਠੀਕ ਹੈ। ਰਾਮ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ, ਹੁਣ ਨਹੀਂ ਕੀਤਾ, ਪ੍ਰੈਜ਼ੈਂਟ 'ਚ ਨਹੀਂ ਕੀਤਾ, ਫਿਊਚਰ 'ਚ ਜਾ ਕੇ ਕਰੂਗਾ। ਲਿਖਿਆ ਬੇਸ਼ੱਕ ਜਿਹੜਾ ਹੈ is ਦੇ ਨਾਲ ਆ, ਪ੍ਰੈਜ਼ੈਂਟ ਦੇ ਨਾਲ ਆ, ਠੀਕ ਹੈ। ਅਸੀਂ ਅੱਗੇ ਚੱਲ ਕੇ ਕਾਰ ਖਰੀਦਣੀ ਆ, ਫਿਊਚਰ 'ਚ ਖਰੀਦਣੀ ਆ, ਹੁਣ ਨਹੀਂ ਖਰੀਦੀ, ਠੀਕ ਹੈ। ਹੁਣ ਮੰਨ ਕੇ ਚੱਲੋ ਜੇ ਆਪਾਂ ਇਸ ਸਟਰਕਚਰ ਨੂੰ ਪਾਸਟ ਵਾਸਤੇ ਯੂਜ਼ ਕਰਨਾ ਹੋਵੇ, ਜਿਵੇਂ ਆਪਾਂ ਕਹਿਣਾ ਹੋਵੇ ਕਿ ਕੱਲ੍ਹ ਅਸੀਂ ਜਿਹੜੀ ਹੈਗੀ ਆ ਮੀਟਿੰਗ ਰੱਖੀ ਸੀਗੀ, ਮੀਟਿੰਗ 10 ਵਜੇ ਸ਼ੁਰੂ ਹੋਣੀ ਸੀ, ਠੀਕ ਹੈ, ਮੀਟਿੰਗ 10 ਵਜੇ ਸ਼ੁਰੂ ਹੋਣੀ ਸੀ, ਠੀਕ। ਤਾਂ ਇਹਨੂੰ ਆਪਾਂ ਕਿਵੇਂ ਲਿਖਾਂਗੇ? ਮੀਟਿੰਗ 10 ਵਜੇ ਸ਼ੁਰੂ ਹੋਣੀ ਸੀ। The meeting was to start at 10 o'clock, ਠੀਕ। ਹੁਣ ਇੱਥੇ ਕਿਉਂਕਿ ਆਪਾਂ ਪਾਸਟ ਦੀ ਗੱਲ ਕਰ ਰਹੇ ਹਾਂ ਤਾਂ ਇੱਥੇ ਵਾਜ਼ ਵਰ ਆਊਗਾ, ਠੀਕ ਹੈ। ਸਿੰਗੂਲਰ ਚੀਜ਼ਾਂ ਦੇ ਨਾਲ ਜਿਹੜਾ ਹੈਗਾ ਵਾਜ਼ ਆ ਜਾਂਦਾ, ਜਿਵੇਂ ਹੀ, ਸ਼ੀ, ਇਟ, ਆਈ, ਇਹਨਾਂ ਦੇ ਨਾਲ ਵਾਜ਼ ਆਊਗਾ, ਠੀਕ ਹੈ। ਜਿਹੜੀਆਂ ਪਲੂਰਲ ਚੀਜ਼ਾਂ, ਵੀ, ਦੇ, ਯੂ, ਇਹਨਾਂ ਦੇ ਨਾਲ ਜਿਹੜਾ ਹੈ ਵਰ ਆਊਗਾ। ਜਿਵੇਂ ਇੱਕ ਹੋਰ ਸੈਂਟੈਂਸ ਦੇਖੋ, we were to watch a movie, ਕਿ ਅਸੀਂ ਮੂਵੀ ਦੇਖਣੀ ਸੀ, ਠੀਕ ਹੈ। ਅਸੀਂ ਮੂਵੀ ਦੇਖਣੀ ਸੀ। ਤੁਸੀਂ ਕੋਈ ਚੀਜ਼ਾਂ ਜਿਹੜੀਆਂ ਹੈਗੀਆਂ ਪਾਸਟ ਦੇ ਵਿੱਚ ਤੈਅ ਕੀਤੀਆਂ ਹੋਈਆਂ ਸੀਗੀਆਂ, ਠੀਕ ਹੈ, ਪਲਾਨ ਕੀਤੀਆਂ ਹੋਈਆਂ ਸੀ। ਹੁਣ ਉਹ ਚੀਜ਼ਾਂ ਹੋਈਆਂ ਨਹੀਂ ਹੋਈਆਂ, ਇਸ ਚੀਜ਼ ਤੇ ਆਪਾਂ ਗੱਲ ਨਹੀਂ ਕਰ ਰਹੇ। ਆਪਾਂ ਦੱਸ ਰਹੇ ਹਾਂ ਕਿ ਤੁਸੀਂ ਪਾਸਟ ਦੇ ਵਿੱਚ ਕਿਸੇ ਟਾਈਮ ਦੀ ਗੱਲ ਕਰਦੇ ਆ, ਉਸ ਟਾਈਮ ਤੇ ਤੁਸੀਂ ਕੋਈ ਕੰਮ ਕਰਨਾ ਸੀ, ਠੀਕ ਹੈ। ਤਾਂ ਪ੍ਰੈਜ਼ੈਂਟ ਦੇ ਵਿੱਚ ਜਿਹੜਾ ਹੈ ਲਿਖਿਆ ਬੇਸ਼ੱਕ ਜ਼ਰੂਰ ਜਾਂਦਾ ਇਹਨੂੰ, ਇਹ ਵਰਤਿਆ ਫਿਊਚਰ ਵਾਸਤੇ ਜਾਂਦਾ, ਆ ਜਿਹੜਾ ਹੈ ਪਾਸਟ ਵਾਸਤੇ ਵਰਤਿਆ ਜਾਂਦਾ, ਠੀਕ। ਤਾਂ ਇਹਦੇ 'ਚ ਹੋਰ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਜਿਹੜੀ ਹੈਗੀ ਆ ਡਾਊਟ ਹੋਵੇ, ਕਨਫਿਊਜ਼ਨ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਕੰਟੈਂਟ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.